ਅੱਜ ਜੀ ਇੱਥੇ ਦੱਸਣਾ ਚਾਹੁੰਦੇ ਆ ਕਿ ਸਾਨੂੰ ਕੰਪਲੇਨ ਰਿਸੀਵ ਹੋਈ ਸੀ ਇੱਕ ਜਸਪਾਲ ਸਿੰਘ ਤੋਂ ਜਿਹੜੇ ਰੈਜ਼ੀਡੈਂਟ ਆਫ ਬਟਾਲਾ ਆ ਹਾਲ ਵਾਸੇ ਟਾਂਡੇ ਦੇ ਰਹਿਣ ਵਾਲੇ ਆ ਇਹ ਵਾਕਿਆ ਇੰਜ ਹੋਇਆ ਸੀ ਕਿ ਉਹਨਾਂ ਨੂੰ ਫੋਨ ਆਇਆ ਕੁਝ ਦਿਨ ਪਹਿਲਾਂ ਉਹਨਾਂ ਨੂੰ ਇੱਕ ਲੇਡੀ ਨੇ ਕਿਹਾ ਕਿ ਤੁਸੀਂ ਮੇਰਾ ਪਹਿਲਾਂ ਵੀ ਰਾਜਨਾਮਾ ਕਰਾਇਆ ਸੀ ਤੇ ਮੇਰਾ ਇੱਕ ਵਾਰ ਦੁਬਾਰਾ ਰਾਜਨਾਮਾ ਕਰਾਓ ਉਹਨਾਂ ਨੇ ਪੁੱਛਿਆ ਕੌਣ ਹੋ ਤੁਸੀਂ ਲੇਡੀ ਨੇ ਕਿਹਾ ਕਿ ਤੁਸੀਂ ਇੱਥੇ ਸੋ ਐਂਡ ਸੋ ਪਲੇਸ ਤੇ ਆ ਜਾਓ ਉਹ ਫਿਰ ਜਦ ਸਾਡੇ ਕੰਪਲੇਨੈਂਟ ਪਹੁੰਚੇ ਇਥੇ ਆਲਫਾ ਮॉल ਦੇ ਨੇੜੇ ਇੱਕ ਜਗ੍ਹਾ ਤੇ ਤੇ ਲੇਡੀ ਔਰ ਉਹਨਾਂ ਦੇ ਨਾਲ ਇੱਕ ਹੋਰ ਇੰਡੀਵਿਜੂਅਲ ਸੀ ਉਹ ਉਹਨਾਂ ਨੂੰ ਇੱਕ ਕਮਰੇ ਚ ਲੈ ਗਏ ਅੰਦਰੋਂ ਕੁੰਡੀ ਲਾ ਦਿੱਤੀ ਜਦ ਕੰਪਲੇਨੈਂਟ ਨੇ ਆਬਜੈਕਟ ਕੀਤਾ ਤਾਂ ਫਿਰ ਉਹ ਦੋ ਤਿੰਨ ਹੋਰ ਬੰਦੇ ਲੈ ਆਏ ਦੋ ਤਿੰਨ ਲੇਡੀਜ਼ ਵੀ ਲੈ ਆਏ ਤੇ ਉਹਨਾਂ ਨੂੰ ਥ੍ਰੈਟਨ ਕਰਨ ਲੱਗੇ ਤੇ ਦੇ ਨਾਲ ਹੀ ਇਹ ਲੇਡੀਜ਼ ਨੇ ਬੰਦਿਆਂ ਨੇ ਇਹਨਾਂ ਦੇ ਵੀ ਕੰਪਲੇਨੈਂਟ ਦੇ ਵੀ ਕਪੜੇ ਲਾਤੇ ਬੀਬੀਜ਼ ਨੇ ਆਪਣੇ ਵੀ ਲਾਤੇ ਤੇ ਅਬਜੈਕਸ਼ਨੇਬਲ ਨਿਊ ਪਿਕਚਰਸ ਔਰ ਵੀਡੀਓਜ਼ ਬਣਾਉਣ ਲੱਗ ਗਏ ਔਰ ਉਹ ਵੀਡੀਓ ਦਿਖਾ ਕੇ ਇਹਨਾਂ ਨੂੰ ਥ੍ਰੈਟਨ ਕਰਨ ਲੱਗ ਗਏ ਤੇ ਐਕਸਟਰੈਕਟ ਕਰਨ ਲੱਗ ਗਏ ਇਹਦੇ ਵਿੱਚ ਇਹੋ ਜਿਹਾ ਵੀ ਇੱਕ ਬੰਦਾ ਸੀ ਜਿਹੜਾ ਪੁਲਿਸ ਯੂਨੀਫਾਰਮ ਵਿੱਚ ਸੀ ਔਰ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਖਾਨੇਦਾਰ ਦੱਸ ਰਿਹਾ ਸੀ ਉਹ ਫਿਰ ਜਦ ਕੰਪਲੇਨੈਂਟ ਤੋਂ ਪੈਸੇ ਮੰਗੇ ਗਏ ਉਹਨਾਂ ਨੇ ਮੌਕੇ ਤੇ ਉਹਨਾਂ ਕੋਲ ਜਿੰਨੇ ਪੈਸੇ ਸੀ ਉਹ ਦੇ ਦਿੱਤੇ ਤੇ કુલ ਗੱਲਬਾਤ 4 ਲੱਖ ਤੇ ਨਿਬੜੀ ਤੇ ਫਿਰ ਉਹਨਾਂ ਨੇ ਕੁਝ ਦਿਨਾਂ ਦਾ ਟਾਈਮ ਮੰਗਿਆ ਔਰ ਕਿਹਾ ਕਿ ਮੈਂ ਕੁਝ ਦਿਨਾਂ ਬਾਅਦ ਤੁਹਾਨੂੰ ਬਾਕੀ ਪੈਸੇ ਦੇ ਦਾਂਗਾ ਇੰਨੀ ਦੇਰ ਵਿੱਚ ਕੰਪਲੇਨੈਂਟ ਨੇ ਪੁਲਿਸ ਨਾਲ ਗੱਲਬਾਤ ਕਰ ਲਈ ਸਾਨੂੰ ਇਨਫੋਰਮ ਕੀਤਾ ਕਿ ਉਹਨਾਂ ਨਾਲ ਐਂਜ ਹੋਇਆ ਤੇ ਪੁਲਿਸ ਨੇ Trap ਲਾ ਕੇ કુલ 12 ਇੰਡੀਵਿਜੂਅਲਸ ਨੂੰ ਅਰੈਸਟ ਕਰਿਆ ਜਿਹੜੇ ਵੱਖ-ਵੱਖ ਜਗ੍ਹਾ ਤੋਂ ਐ ਤਿੰਨ ਮਕਬੂਲਪੁਰੇ ਦੇ ਐ ਜਿਹੜੇ ਜਲੰਧਰ ਦੇ ਰਹਿਣ ਵਾਲੇ ਐ ਦੋ ਗੁਰਦਾਸਪੁਰ ਦੇ ਐ ਇੱਕ ਹੁਸ਼ਿਆਰਪੁਰ ਦਾ ਤੇ ਦੋ ਹੋਰ ਅੰਮ੍ਰਿਤਸਰ ਤੋਂ ਹੋਰ ਜਗ੍ਹਾ ਤੋਂ ਆਏ ਇੱਕ ਮਾਨਸਾ ਤੋਂ ਵੀ ਹੈ ਇਹਦੇ ਵਿੱਚ ਲੇਡੀਜ਼ ਵੀ ਅਰੈਸਟ ਕੀਤੀਆਂ ਗਈਆਂ ਤੇ ਇੱਕ 36 ਆਰਬੀ ਦਾ ਐਸ ਆਈਬੀ ਅਰੈਸਟ ਹੋਇਆ ਇਹਦੇ ਲਈ ਮਕਬੂਲਪੁਰੇ ਖਾਣੇ ਵਿੱਚ 108 ਨੰਬਰ ਐਫ ਆਈ ਆਰ ਰਜਿਸਟਰ ਕੀਤਾ ਹੈ ਇਦੇ ਵਿੱਚ ਸਾਰੇ ਇੰਡੀਵਿਜੂਅਲਸ ਅਰੈਸਟ ਹੋਏ ਆਂ ਅੰਡਰ ਸੈਕਸ਼ਨਸ ਆਫ ਕ੍ਰਿਮੀਨਲ ਇੰਟੀਮੀਡੇਸ਼ਨ ਕਾਂਸਪੀਰੇਸੀ ਕਿਡਨਾਪਿੰਗ ਐਕਸਟਰਸ਼ਨ ਔਰ ਆਰਗੇਨਾਈਜ਼ਡ ਕਰਾਇਮ ਇਦੇ ਨਾਲ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਇਹ ਇਹਨਾਂ ਦਾ ਆਰਗੇਨਾਈਜ਼ਡ ਗੈਂਗ ਹੈ ਜਿਹੜੇ ਇਹੋ ਜੇ ਇਨੋਸੈਂਟ ਲੋਕਾਂ ਨੂੰ ਪਹਿਲਾਂ ਸੱਦਦੇ ਆਂ ਉਹਨਾਂ ਨੂੰ ਫਿਰ ਅਬਡੈਕਟ ਕਰਕੇ ਕਿਸੇ ਜਗ੍ਹਾ ਬੰਦ ਕਰਕੇ ਉਹਨਾਂ ਦੀ ਓਬਜੈਕਸ਼ਨੇਬਲ ਵੀਡੀਓਜ਼ ਜਾਂ ਫੋਟੋਸ ਕਲਿੱਕ ਕਰਕੇ ਉਹਨਾਂ ਤੋਂ ਰੈਨਸਮ ਡਿਮਾਂਡ ਕਰਦੇ ਆਂ ਫਰौती ਮੰਗਦੇ ਆਂ ਤੇ ਇਹਨਾਂ ਨੇ ਜਿੰਨੀ ਸਰਸਰੀ ਪੁੱਛ ਗਏ ਤੋਂ ਪ੍ਰੀਲੀਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਕਿ ਹੋਰ ਵੀ ਇਹੋ ਜਿਹੇ ਕਈ ਕੇਸਿਸ ਇਹਨਾਂ ਨੇ ਕੀਤੇ ਹਨ ਜਿੱਥੇ ਇਹਨਾਂ ਨੇ ਪੈਸੇ ਡਿਮਾਂਡ ਕੀਤੇ ਹਨ ਤੇ ਇਹਨਾਂ ਦਾ ਹੁਣ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏਗੀ ਇਹਨਾਂ ਦੇ ਗਰੋਥ ਵਿੱਚ ਹੋਰ ਕਿੰਨੇ ਬੰਦੇ ਹਨ ਹੋਰ ਇਹੋ ਜਿਹੇ ਕਿੰਨੇ ਕ੍ਰਾਈਮ ਕੀਤੇ ਹਨ ਉਹ ਪਤਾ ਕੀਤਾ ਜਾਏਗਾ ਮੈਨੂੰ ਲੱਛ ਡਾਕਟਰ ਦੀ ਜੀ ਨੂੰ ਤਾਂ 60 ਲੱਖ ਰੁਪਏ ਲਿਆ ਸੀ ਇਹਾਂ ਨੇ ਉਹ ਸਾਹਮਣੇ ਆਇਆ ਉਹ ਤਫਤੀਸ਼ ਦਾ ਹਿੱਸਾ ਹੈ ਜੀ ਅਸੀਂ ਵੈਰੀਫਾਈ ਕਰਦੇ ਹਾਂ ਮਰ ਫਾਰੇ ਦਾ ਕੀ ਸਾਰਾ ਬਤ ਇਹ ਜਿੰਨਾ ਪ੍ਰੀਲੀਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਜੀ ਇਹ ਹੀ ਗੈਂਗ ਦਾ ਹਿੱਸਾ ਹੈ ਬਾਕੀ ਅਸੀਂ ਜਿਵੇਂ ਕਿਹਾ ਕਿ ਰਿਮਾਂਡ ਲੈ ਕੇ ਅਸੀਂ ਫਦਰ ਇਨਵੈਸਟਿਗੇਟ ਕਰ ਰਹੇ ਹਾਂ ਅੰਝੜੇ ਬਾਰੇ ਜਾਰੇ ਸਾਰੇ ਸਾਰੇ ਇੱਕੋ ਹੀ ਵਿਰੋਧ ਦੇ ਮਾਮਲੇ ਬਿਲਕੁਲ ਜੀ ਇਹ ਆਪਸ ਵਿੱਚ ਮਿਲੇ ਜੁਲੇ ਹੀ ਹੈ ਕੁਝ ਨੇ ਕ੍ਰਾਈਮ ਇਥੇ ਕੀਤਾ ਹੈ ਕੁਝ ਪਹਿਲਾਂ ਇਨਸੀਡੈਂਟ ਇਕੱਦੀ ਹੋਰ ਜਗ੍ਹਾ ਵੀ ਇਹਨਾਂ ਨੇ ਕੀਤਾ ਹੈ ਜਿਹੜਾ ਸਿਮਿਲਰ ਲਾਈਨ ਹੈ ਕੁਝ ਲੋਕਾਂ ਨੇ ਪਹਿਲਾਂ ਵੀ ਮਾਮਲੇ ਦੱਸੇ ਇਹਨਾਂ ਚੋਂ ਦੋ ਬੰਦੇ ਆ ਤੇ ਮਾਮਲੇ ਦਰਜ ਐ ਜਿੰਨਾ ਚੋ ਇੱਕ ਆਲਰੇਡੀ ਫੜਿਆ ਗਿਆ 379 20 ਦਾ ਇੱਕ ਹੋਰ ਇੰਡੀਵਿਜੂਅਲ ਦਰਜ ਹੈ। ਬਹਿਲਾਵੜੇ ਵਿੱਚ ਮਟਰਮਾਈਡ ਕੋਰਾਂ ਮੜਨ ਦੇ ਜਿਹੜਾ ਅਪਰਾਧ ਹੋ ਰਿਹਾ ਹੈ ਅਕੜ ਚਲਾ ਰਹੀ ਹੈ। ਇਹ ਕੁਝ ਗਿੱਚ ਦੇ ਬੇਸਿਸ ਤੇ ਅਸੀਂ ਪਤਾ ਕਰਾਂ। ਵਾਇਰ ਗ੍ਰਿਫਤਾਰੀ ਹੋਣੀ ਹੈ ਜੀ ਇਹ। ਇਹ ਇਹਦੇ ਚੋ ਜੀ ਕੁਝ ਗ੍ਰਿਫਤਾਰ ਹੋ ਗਏ ਐ। ਕੁਝ ਹੋਣੇ ਰਹਿੰਦੇ ਐ ਜੀ। ਬਿਲਕੁਲ ਛਾਪੇ ਮਾਰੀ ਕੀਤੀ ਆ ਜੀ ਟੀਮਾਂ ਨੇ। ਬਿਲਕੁਲ ਬਿਲਕੁਲ ਜੀ ਅਸੀਂ ਸਾਰੇ ਫੜਾ ਰਹੇ ਹਾਂ। one of the premium and prestigious professional institutes. Providing a wide range of professional courses with 100% placement assistance. We are Sri Sai Group of Institutes.